ਨਮਸਕਾਰ ਦੋਸਤੋ ਤੁਸੀਂ ਦੇਖ ਰਹੇ ਹੋ ਮਾਛਵਾੜਾ ਨਿਊਜ਼ ਮਾਛਵਾੜਾ ਸਮਰਾਲਾ ਦੇ ਨਜ਼ਦੀਕ ਪਿੰਡ ਝਾੜ ਸਾਹਿਬ ਵਿਖੇ ਨਹਿਰ ਤੇ ਸ਼ਸ਼ੋਭਿਤ ਕਾਰ ਸੇਵਾ ਗੁਰਦੁਆਰਾ ਸਾਹਿਬ ਵਿੱਚ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਪਾਵਨ ਸਰੂਪ ਅਗਨਪੇਟ ਹੋਏ ਮੌਕੇ ਤੇ ਪਹੁੰਚੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਦੱਸਿਆ ਕਿ ਕੱਲ ਦੇਰ ਸ਼ਾਮ ਗੁਰਦੁਆਰਾ ਸਾਹਿਬਕਾਰ ਸੇਵਾ ਦੇ ਸੱਚਖੰਡ ਸਾਹਿਬ ਵਿੱਚ ਬਿਜਲੀ ਦੀ ਤਾਰਾਂ ਦੇ ਸ਼ਾਰਟ ਸਰਕਟ ਕਾਰਨ ਅੱਗ ਲੱਗਣ ਕਾਰਨ ਏਸੀ ਦਾ ਕੰਪਰੈਸ਼ਨ ਫਟ ਗਿਆ ਜਿਸ ਕਾਰਨ ਅੱਗ ਲੱਗ ਗਈ ਅੱਗ ਬਧਨ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਪਾਵਨ ਸਰੂਪ ਅਗਨ ਭੇਟ ਹੋ ਗਏ ਜਿਸ ਦੀ ਸੂਚਨਾ ਮਿਲਦੇ ਸਾਰ ਹੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਪਹੁੰਚੇ ਜੀਨਾ ਨਾਲ ਅਸੀਂ ਵੀ ਉੱਥੇ ਪਹੁੰਚੇ ਪਹਿਲਾਂ ਪਾਵਨ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੰਭਾਲਿਆ ਅਤੇ ਗੁਰਦੁਆਰਾ ਸਾਹੀ ਵਿੱਚ ਸੰਗਤ ਨੇ ਬੈਠ ਕੇ ਸਾਰੀ ਰਾਤ ਜਪ ਕੀਤਾ ਇਸ ਮੌਕੇ ਹਰਜਿੰਦਰ ਸਿੰਘ ਬਾਜਬਾ ਨੇ ਜੋ ਕੁਝ ਕਿਹਾ ਆਓ ਤੁਹਾਨੂੰ ਦਿਖਾਉਨੇ ਹਾਂ ਮਾਛਵਾੜਾ ਨਿਊਜ਼ ਤੋਂ ਸਾਰੀ ਖਬਰ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕਾਬੇ ਪਹਿਲਾਂ ਤਾਂ ਮੈਂ ਆਪਣੇ ਮੰਦਿਆਂ ਘਹਿਰਾਈਆ ਤੋਂ ਇਹਨਾਂ ਅਫਸੋਸ ਜ਼ਾਦ ਕਰਦਾ ਕਿ ਉਹ ਬਿਆਨ ਨਹੀਂ ਕੀਤਾ ਜਾ ਸਕਦਾ ਕਿਉਂਕਿ ਜੋ ਹਾਦਸਾ ਸਾਡੇ ਉੱਤੇ ਕੱਲ ਵਾਪਰਿਆ ਉਹ ਲਗਭਗ ਸਾਡੇ ਖੇਹ ਦਾ ਕਾਇਨ ਸੀ ਇੱਕ ਬਿਜਲੀ ਦੀ ਤਾਰ ਟੁੱਟੀ ਦੂਜੀ ਤਾਰ ਤੇ ਲੱਗੀ ਉਹਦੇ ਨਾਲ ਵੋਲਟੇਜ ਵਧਣ ਕਾਰਨ ਜਿਹੜਾ ਏਸੀ ਉਹ ਦੁਵਾਰਾ ਸਾਹਿਬ ਦੇ ਸੱਚਖੜ ਦੇ ਵਿੱਚ ਲੱਗਿਆ ਹੋਇਆ ਸੀ ਉਹਦਾ ਜਿਹੜਾ ਕੰਪਰੈਸ਼ਰ ਆਫ ਫਟ ਗਿਆ ਫਟਣ ਦੇ ਨਾਲ ਅੱਗ ਪੈਦਾ ਹੋਈ ਔਰ ਅੱਗ ਕੋ ਅੱਗੇ ਅੱਗ ਲੱਗਦੀ ਲੱਗਦੀ ਸਾਡੇ ਗੁਰੂ ਸਾਹਿਬ ਦੇ ਤਿੰਨ ਪਾਵਨ ਸਰੂਪ ਨੇ ਜਿਹੜੇ ਉਹ ਅਗਨ ਪੇਟ ਹੋ। ਹਾਲਾਤ ਐਸੇ ਸੀ ਦੇਖਿਆ ਨਹੀਂ ਸੀ ਜਾ ਰਿਹਾ। ਪਤਾ ਲੱਗਿਆ ਜਦ ਹੀ ਸਾਡੇ ਗੁਰਦੁਆਰਾ ਸਾਹਿਬ ਚਾਰ ਸਾਹਿਬ ਤੋਂ ਚੁੰਮੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਸਾਹਿਬ ਪਹੁੰਚੇ। ਸਾਨੂੰ ਪਤਾ ਲੱਗਿਆ ਨਾਲ ਦੀ ਨਾਲ ਅਸੀਂ ਇੱਥੇ ਆਏ ਆ ਕੇ ਹਾਲਾਤ ਦੇਖੇ ਤਾਂ ਨਾਲ ਦੀ ਨਾਲ ਇੱਥੇ ਇਹਨਾਂ ਦੇ ਪ੍ਰਬੰਧਕਾਂ ਨੂੰ ਨਾਲ ਲੈ ਕੇ ਸਭ ਤੋਂ ਪਹਿਲਾਂ ਉਹਨਾਂ ਨੂੰ ਸੰਭਾਲ ਰਿਹਾ। ਸੁਭਾਲ ਕੇ ਤੇਰਾ ਹੰਗਤ ਇਥੇ ਹਰੀ ਰਾਤ ਅਸੀਂ ਇਥੇ ਬੈਠੇ ਰਹੇ ਹਰੀ ਰਾਤ ਸੱਜਣ ਦੇ ਜਾਪ ਕੀਤੇ ਸਾਹਿਬ ਔਰ ਅੱਜ ਸਵੇਰੇ ਰਾਤੀਏ ਜੀ ਫਾਰਮ ਕਰਤਾ ਸੀ ਮਾਨਜੋਤ ਪ੍ਰਧਾਨ ਸਾਹਿਬ ਰਜਿੰਦਰ ਸਿੰਘ ਜੀ ਧਾਮੀ ਜੀ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਤੇ ਅਕਤਿ ਸ਼੍ਰੀ ਕੇਸਗੜ ਸਾਹਿਬ ਕੋ ਉਹਨਾਂ ਦੇ ਮੇਰੇ ਸੰਗ ਤੇ ਉਹਨਾਂ ਨੇ ਸਿੰਘ ਸਾਹਿਬਾਨ ਦੀ ਪੰਜ ਦੀ ਡਿਊਟੀ ਲਈ ਸੀ ਉਹ ਅੱਜ ਆਏ ਪੂਰਨ ਗੁਰਮਰਿਆਦਾ ਅਨੁਸਾਰ ਉਹਨਾਂ ਨੇ ਇੱਥੇ ਆ ਕੇ ਗੁਰੂ ਸਾਹਿਬ ਦੇ ਸਰੂਪਾਂ ਨੂੰ ਉਹਨਾਂ ਸਿੱਪੋ ਗਮਿੰਦ ਵਰਤ ਸਾਭਲੀਤ ਹੋ ਰਿਹਾ ਹੈ ਬੜਾ ਦੁੱਖ ਹੁੰਦਾ ਹੈ ਮਨ ਭਰ ਭਰ ਆਉਂਦਾ ਪਰ ਕਰ ਕੁਛ ਨਹੀਂ ਸਕਦੇ ਕਿਉਂਕਿ ਹਾਦਸਾ ਸੀ ਇਸ ਹਾਦਸੇ ਕਾਰਨ ਸਾਨੂੰ ਇਸ પીੜਾ ਦੇ ਵਿੱਚ ਲੱਗਣਾ ਪੈ ਰਿਹਾ ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਕਿਰਪਾ ਕਰਕੇ ਆਪਾਂ ਗੁਰੂ ਦੇ ਲਈ ਸ਼ਾਂਤੀ ਹਮੇਸ਼ਾ ਬਣਾ ਕੇ ਰੱਖੀਏ ਪਿਆਰ ਵਸਾ ਕੇ ਰੱਖੀਏ ਔਰ ਕੋਈ ਵੀ ਕੋਈ ਉਮਰ ਖਲਾਉਂਦਾ ਤਾਂ ਉਹਨੂੰ ਇਗਨੋਰ ਕਰੀਏ ਕਿਉਂਕਿ ਇਹ ਕੋਈ ਐਸੀ ਘਟਨਾ ਨਹੀਂ

ਤਾਂ ਕਿਤੇ ਮੇਲ ਰੱਖੋ ਕੋਈ ਐਸੀ ਘਟਨਾ ਕਦੇ ਵੀ ਨਾ ਵਾਪਰੇ ਕਿਤੇ ਵੀ ਨਾ ਸਕੇ ਪੰਜਾਬ ਚ ਵਾਪਰੇ ਕਿਉਂਕਿ ਇਸ ਦੇ ਨਾਲ ਬੜਾ ਮੰਨ ਤੁਸੀ ਹੁੰਦਾ ਔਰ ਸੰਗਤਾਂ ਦੇ ਹਿਰਦੇ ਲੁੰਬਰੇ ਜਾਂਦੇ ਅੱਜ ਬੜੇ ਪਰਿਮਾਨ ਨਾਲ ਮੈਂ ਦੇਖ ਰਿਹਾ ਸੀ ਸਾਰੀਆਂ ਸੰਗਤਾਂ ਨੇ ਗੁਰੂ ਸਾਹਿਬ ਦੀ ਜਦੋਂ ਇਥੋਂ ਬੇਨਾਨ ਕੀਤਾ ਬੜਾ ਸ਼ਬਦਾਂ ਬਣ ਪਿਆ ਹੈ ਸੀ ਇਸ ਲਈ ਬਹੁਤਾ ਸ਼ਬਦ ਰਚਦਾ ਹਾਂ ਕਿੰਨਾ ਬੰਦਦਾ ਵਾਹਿਗੁਰੂ ਦੀ ਕਸਾਲ ਸਾਹਿਬ ਵਾਹਿਗੁਰੂ ਦੀ ਭਰਤੀ ਜਿਸ ਦਾ ਬੜਾ ਇੰਬਰ ਆਇਆ ਤੇ ਕੀ ਹੱਸਾ ਬੰਦ ਜੀ ਵਾਹਿਗੁਰੂ ਜੀ ਦਾ ਬਖਸ਼ ਬਣ ਜੀ ਕੋਤੇ ਇਹ ਸਾਡੇ ਹਰੇ ਜੀ ਜੇ ਸਮਾਜ ਦੀ ਵੀ ਬੜੀ ਮਨਭਗੀ ਕਰਨਾਈ ਦੀ ਗੱਲ ਹੋਪੀ ਹੈ। ਕਿ ਜਿਹੜਾ ਬੀ ਜੀ ਦਾ ਜਿਹੜਾ ਸ਼ਾਰਟ ਸਰਕਟ ਆਨ ਕਰ ਗਿਆ, ਏਸੀ ਦਾ ਪ੍ਰੈਸ਼ਰ ਜਿਹੜਾ ਵੱਧ ਗਿਆ ਸੀ। ਜਿੱਥੇ ਗੁਰਦ ਸਿੰਘ ਸਾਹਿਬ ਦਾ ਸੱਚਖੰਡ ਜਿਹੜਾ ਮਹਾਰਾਜ ਦੇ ਰੂਪ ਵਿੱਚ ਆਏ ਸੀ। ਉਹ ਜਿਹੜਾ ਸ਼ਾਰਟ ਸਰਕਟ ਆਨ ਕਰਕੇ ਮਹਾਰਾਜ ਜਿੱਨੇ ਸੂਖੜੇ ਬੀਬੇ ਟੋਲੇ। ਅਸ ਜਿਹੜੇ ਮੌਜੂਦਾ ਸਾਡੇ ਐਸਐਨਸੀ ਮੈਂਬਰ ਆਪਾਂ ਤੋਂ ਤੇ ਸਿੰਘ ਸਾਹਿਬ ਜਿਹੜੇ ਐਸਐਨਸੀ ਵਲੋਂ ਕੇਸਗੜ੍ਹ ਸਾਹਿਬ ਤੋਂ ਆਏ ਸੀ। ਇਰੇ ਮर्यादा ਦੇ ਇਨਸਾਫ ਦੇ ਨਾਂ ਸਬ ਦੇ ਸੂਪਾ ਸ਼੍ਰੀ ਗੋਇੰਦਰ ਸਾਹਿਬ ਲਈ ਚੱਲੇ ਪਏ ਔਰ ਚੱਲੇ ਪਏਗੇ ਜੀ ਨੂੰ ਸਾਹਿਬ ਜੀ ਤੇ ਸਰਕਾਰ ਸ੍ਰੀ ਕੱਲ ਤੱਕ ਸਭ ਨੂੰ ਜੋ ਵੀ ਇਹ ਦੀ ਇਨਵੈਸਟੀਗੇਸ਼ਨ ਵੀ ਕਰ ਰਹੇ ਤੇ ਅਸੀਂ ਆਪਣੇ ਰੋਪ ਤੇ ਵੀ ਦੀ ਇਨਵੈਸਟੀਗੇਸ਼ਨ ਪਾਰਟੀ ਟੀਮ ਰਾਹੀਂ ਜਿਹੜੀਆਂ ਇਹਨਾਂ ਮੌਕੇ ਦੇ ਸੈਂਪਲ ਵੀ ਲੈ ਜਿਉਂ ਜਿਹੜੀ ਫਾਈਨਲ ਰਿਪੋਰਟ ਹੋਣੀ ਹੈ ਜਿਹੜਾ ਉਹ ਸ੍ਰੀ ਕੱਲ ਪਰਚਾ ਤੋਂ ਬੋਰਡ ਪਰ ਹਾਂਜੀ ਮੈਂ ਇਹਨਾਂ ਦੁਲੇ ਜਿਹੜੀ ਅਪੀਲ ਕਰੀ ਜਨਾ ਜਿੱਥੇ ਸਤਗੰਨ ਸਾਹਿਬ ਆ ਕਿਸੇ ਵੀ ਧਾਰਮਿਕ ਦੇਸੀ ਦਾਇਆ ਆ ਉਹ ਮੰਡੋ ਇਸੇ ਨਾਲ ਆ ਜੇ ਇਸ ਵੇਲੇ ਤੇ ਇਸੇ ਆ ਦੁਕੇ ਉਹ ਲਾਇਆ ਜਾਣ ਤਾਂ ਕਿ ਇਹ ਜੇ ਹੱਥ ਨੂੰ ਬਚਾਇਆ ਜਾ ਸਕੇ ਤੇ ਹੋਰ ਕੋਈ ਵੀ ਅਵਾਹ ਉਹ ਤੋਂ ਬਚੇ ਨਗਰਾਨੀ ਜੀ ਵੀ ਅਚਾ ਜੱਜਾ ਸਾਹਿਬ ਨੇ ਕਿਹਾ ਹਾਂ ਨਗਰਾਨੀ ਵੀ ਜਿੱਥੇ ਜਿੰਨੇ ਵੀ ਮੈਂ ਕਹਿੰਦਾ ਪਿੰਡਾਂ ਦੇ ਵਿੱਚ ਵੀ ਗੁਰੂ ਘਰ ਦਾ ਜਾਂ ਧਾਰਮਿਕ ਜਗਾਹਾਂ ਦਾ ਉੱਤੇ ਜਰੂਰ ਕੋਰਪੋਰੇਟ ਲੈਵਲ ਤੇ ਇੱਕ ਬੰਦਾ ਜਿਹੜਾ ਪ੍ਰਬੰਧਕ ਹੈ ਉਹਨੂੰ ਉੱਤੇ ਜਵਾਰ ਸਾਹਿਬ ਰਿਹਾ ਜਿਹੜੀ ਕੋਈ ਵੀ ਧਾਰਮਿਕ ਹੈਗਾ ਉੱਤੇ ਜਰੂਰ ਸੁਣਨਾ ਹੈ